ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦਾਸ ਨੇ ਇੱਕ ਵਿਚਾਰ ਸਵੇਰੇ ਦੇ ਦੀਵਾਨ ਦੇ ਵਿੱਚ ਆਰੰਭ ਕੀਤੀ ਸੀ। ਜਗ ਕੱਜਲ ਕੀ ਕੋਠੜੀ ਅੰਧ ਪਰੇ ਤਿਸ ਮਾਹਿ। ਸਮੂਹ ਬ੍ਰਹਮੰਡ ਸਾਰਾ ਜਗਤ ਕੱਜਲ ਦੀ ਕੋਠੜੀ ਹੈ। ਹਉ ਬਲਹਾਰੀ ਤਿਨ ਕੋ ਪੈਸ ਜੋ ਨਿਕਸ ਜਾਏ। ਸਾਹਿਬ ਕਹਿੰਦੇ ਨੇ ਮੈਂ ਉਹਨਾਂ ਤੋਂ ਸਦਕੇ ਹਾਂ, ਕੁਰਬਾਨ ਹਾਂ, ਜੋ ਇਸ ਕੋਠੜੀ ਦੇ ਵਿੱਚ ਜਨਮੇ, ਇਸ ਕੋਠੜੀ ਦੇ ਵਿੱਚ ਜੀਵੇ, ਲੇਕਿਨ ਬੇਦਾਗ ਹੋ ਕੇ ਚਲੇ ਗਏ। ਇਸ ਤਰ੍ਹਾਂ ਦਾ ਮਨੁੱਖ ਲੱਭਣਾ ਔਖਾ, ਬਿਨਾਂ ਯੁਕਤੀ ਤੋਂ ਕਾਲਖ ਤੋਂ ਬਚਣਾ ਬੜਾ ਔਖਾ ਹੈ। ਜ਼ਮੀਨ ਕਾਲੀ ਹੋਵੇ, ਦੀਵਾਰਾਂ ਕੱਜਲ ਦੀਆਂ, ਛੱਤ ਵੀ ਕੱਜਲ ਦੀ, ਤੇ ਹੁਣ ਕੁਦਰਤੀ ਗੱਲ ਹੈ ਚਲਦਿਆਂ ਪੈਰ ਦਾਗੀ ਹੋਣਗੇ। ਸਿਆਣੇ ਅੱਜ ਦੇ ਸਹਿਮਤ ਹੋ ਗਏ ਨੇ, ਐਸਾ ਮਨੁੱਖ ਲੱਭਣਾ ਬੜਾ ਔਖਾ ਹੈ ਜਿਸ ਦੇ ਪੈਰ ਕਦੀ ਗਲਤ ਰਸਤੇ ਤੇ ਚਲੇ ਨਾ ਹੋਣ। ਐਸਾ ਮਨੁੱਖ ਤਲਾਸ਼ ਕਰੀਏ ਜਿਹਦੇ ਹੱਥਾਂ ਨੇ ਕਦੀ ਗਲਤ ਕੀਤਾ ਨਹੀਂ। ਲੱਭੀਏ ਐਸੇ ਮਨੁੱਖ ਨੂੰ ਜਿਸ ਦੀ ਰਸਨਾ ਨੇ ਕਦੀ ਗਲਤ ਬਿਆਨੀ ਨਹੀਂ ਕੀਤੀ, ਜਿਸ ਦੇ ਨੇਤਰਾਂ ਨੇ ਕਦੀ ਗਲਤ ਵੇਖਿਆ ਨਹੀਂ, ਜਿਸ ਦੇ ਕੰਨਾਂ ਨੇ ਕਦੀ ਗਲਤ ਸੁਣਿਆ ਨਹੀਂ, ਔਰ ਜਿਸ ਦੇ ਦਿਮਾਗ ਨੇ ਕਦੀ ਗਲਤ ਸੋਚਿਆ ਨਹੀਂ। ਕੁਛ ਐਸੀ ਮੈਲ ਹੈ ਜੋ ਤਨ ਤੇ ਪੈਂਦੀ ਹੈ, ਮਨੁੱਖ ਦੀ ਚਾਹਤ ਨਹੀਂ ਹੈ ਕਿ ਮੈਂ ਮੈਲਾ ਹੋਵਾਂ, ਮਨੁੱਖ ਦੀ ਇਹ ਮੰਗ ਨਹੀਂ ਹੈ। ਪਰ ਸਵੇਰੇ ਜੋ ਮਨੁੱਖ ਘਰ ਚੋਂ ਨਿਕਲੇ ਹੈ ਕੰਮਕਾਰ ਲਈ, ਇਹ ਜੋ ਸ਼ਾਮੀ ਘਰ ਵਾਪਸ ਆਇਆ ਇਹ ਉਹ ਨਹੀਂ ਹੈ। ਕੁਛ ਨਾ ਕੁਛ ਤੇ ਕੱਪੜੇ ਮੈਲੇ ਹੋਏ, ਕੁਛ ਨਾ ਕੁਛ ਤੇ ਇਸ ਦੇ ਉੱਤੇ ਆਲੂਦਗੀ, ਕੁਛ ਨਾ ਕੁਛ ਤੇ ਧੂੜ ਪੈ ਗਈ। ਇਹ ਗੱਲ ਵੱਖਰੀ ਹੈ ਜਦ ਧੂੜ ਪੈਂਦੀ ਹੈ ਦਿਖਾਈ ਨਹੀਂ ਦਿੰਦੀ, ਲੇਕਿਨ ਕੱਪੜੇ ਉਹ ਨਹੀਂ ਜੋ ਸਵੇਰੇ ਪਹਿਨ ਕੇ ਗਿਆ ਸੀ। ਇਹ ਜੋ ਸ਼ਾਮੀ ਵਾਪਸ ਘਰ ਆਇਆ, ਕੁਛ ਨਾ ਕੁਛ ਧੂੜ ਉੱਪਰ ਪੈ ਗਈ ਹੈ। ਇਹ ਗੱਲ ਵੱਖਰੀ ਉਹ ਧੂੜ ਦਿਖਾਈ ਦੇਵੇ ਚਾਹੇ ਨਾ ਦਿਖਾਈ ਦੇਵੇ, ਪਰ ਪੈ ਗਈ ਹੈ। ਸਿਰਫ ਐਸਾ ਹੀ ਨਹੀਂ ਕਿ ਕੱਪੜੇ ਮੈਲੇ ਹੋਏ ਨੇ, ਤਨ ਮੈਲਿਆ ਹੋਇਆ ਹੈ, ਨਹੀਂ, ਇਹ ਜੋ ਸਵੇਰੇ ਮਨ ਲੈ ਕੇ ਗਿਆ ਸੀ, ਮਨ ਵੀ ਉਹ ਨਹੀਂ ਹੈ। ਇਹਦੇ ਉੱਤੇ ਵੀ ਇੱਕ ਸੂਖਸ਼ਮ ਧੂੜ ਪੈ ਗਈ ਹੈ। ਕੁਛ ਐਸੀ ਧੂੜ ਹੈ, ਕਾਲਖ ਹੈ ਜੋ ਅੱਖਾਂ ਨਾਲ ਵੇਖੀ ਜਾ ਸਕਦੀ ਹੈ। ਕੁਛ ਵਿਚਾਰਾਂ ਦੀ ਧੂੜ, ਗਲਤ ਖਿਆਲਾਂ ਦੀ ਧੂੜ, ਬ੍ਰਹਿਮੰਡ ਭਰਿਆ ਪਿਆ ਹੈ।
ਅਸੀਂ ਜੋ ਕੁਝ ਬੋਲਦੇ ਹਾਂ, ਇਹ ਬੋਲਿਆ ਹੋਇਆ ਖਤਮ ਨਹੀਂ ਹੁੰਦਾ, ਬ੍ਰਹਿਮੰਡ ਦੇ ਵਿੱਚ ਰਹਿੰਦਾ ਹੈ। ਤੇਹ ਲੋਕਾ ਮੇ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ। ਮਨੁੱਖ ਦਾ ਬੋਲਿਆ ਹੋਇਆ ਨਾਸ ਨਹੀਂ ਆਉਂਦਾ, ਬ੍ਰਹਿਮੰਡ ਦੇ ਵਿੱਚ ਰਹਿੰਦਾ ਹੈ ਔਰ ਉਹਦੇ ਸੰਸਕਾਰ ਵੀ ਅੰਦਰ ਬਣਦੇ ਨੇ। ਅਗਰ ਬ੍ਰਹਿਮੰਡ ਦੇ ਵਿੱਚ ਰਹਿੰਦਾ ਹੈ ਤੇ ਇਹਨੂੰ ਧਾਰਮਿਕ ਗਿਆਨੀ ਇੰਜ ਕਹਿੰਦੇ ਨੇ, ਨੜਿਨਵੇਂ ਫੀਸਦੀ ਦੁਨੀਆ ਗਲਤ ਬੋਲਦੀ ਰਹਿੰਦੀ ਹੈ, ਤੋ ਬ੍ਰਹਿਮੰਡ ਦੇ ਵਿੱਚ ਗਲਤ ਸ਼ਬਦ ਰਹਿਣਗੇ। ਨੜਿਨਵੇਂ ਫੀਸਦੀ ਦੁਨੀਆ ਗਲਤ ਸੋਚਦੀ ਰਹਿੰਦੀ ਹੈ, ਤੇ ਵਿਚਾਰਾਂ ਦੀਆਂ ਤਰੰਗਾਂ ਜਗਤ ਦੇ ਵਿੱਚ ਗਲਤ ਰਹਿਣਗੀਆਂ। ਪਤਾ ਹੈ ਮੰਦਰ, ਮਸਜਿਦ, ਗੁਰਦੁਆਰੇ ਦੀ ਅਹਿਮੀਅਤ ਕਿਉਂ ਹੈ? ਇੱਥੇ ਗਲਤ ਵੇਖੋ ਨਾ, ਗਲਤ ਸੁਣੋ ਨਾ, ਗਲਤ ਬੋਲੋ ਨਾ, ਗਲਤ ਸੋਚੋ ਨਾ। ਕਮ ਸੇ ਕਮ ਇੱਕ ਜਗ੍ਹਾ ਤੇ ਐਸੀ ਚਾਹੀਦੀ ਹੈ ਜਿੱਥੇ ਮਨ ਦੇ ਉੱਤੇ ਧੂੜ ਨਾ ਪਵੇ। ਇੱਕ ਜਗ੍ਹਾ ਤੇ ਐਸੀ ਚਾਹੀਦੀ ਹੈ ਜਿੱਥੇ ਤਨ ਦੇ ਉੱਤੇ ਧੂੜ ਨਾ ਪਵੇ। ਇਸ ਵਾਸਤੇ ਆਦਿ ਕਾਲ ਤੋਂ ਕੋਸ਼ਿਸ਼ ਹੈ ਕਿ ਧਾਰਮਿਕ ਮੰਦਰ ਨੂੰ ਹਰ ਪੱਖੋਂ ਪਵਿੱਤਰ ਰੱਖੋ, ਹਰ ਪੱਖੋਂ ਸਾਫ਼ ਸੁਥਰਾ ਰੱਖੋ। ਜਦ ਬਾਹਰੋਂ ਸਾਫ਼ ਸੁਥਰਾ ਰੱਖੋ ਤਾਂ ਫਿਰ ਸੂਖਸ਼ਮ ਰੂਪ ਦੇ ਵਿੱਚ ਵੀ ਸਾਫ਼ ਸੁਥਰਾ ਰੱਖੋ। ਤੁਸੀਂ ਆਖੋਗੇ ਸੂਖਸ਼ਮ ਸਾਫ਼ ਸੁਥਰਾਪਣ ਕੀ ਹੈ ਤੇ ਸੂਖਸ਼ਮ ਮੈਲ ਕੀ ਹੈ? ਅਗਰ ਇੱਥੇ ਝੂਠ ਬੋਲੀਏ ਇਸ ਗੁਰਦੁਆਰਾ ਹਾਲ ਦੇ ਵਿੱਚ, ਤਾਂ ਸਮਝ ਲਓ ਉਸ ਬੰਦੇ ਨੇ ਬੋਲਾਂ ਦੀ ਝੂਠ, ਬੋਲਾਂ ਦੀ ਕਾਲਕ ਇੱਥੇ ਫੈਲਾ ਦਿੱਤੀ। ਅਗਰ ਇੱਥੇ ਬੈਠਿਆ ਮਨੁੱਖ ਕੁਝ ਗਲਤ ਸੋਚ ਰਿਹਾ ਹੈ ਤਾਂ ਉਹਨੇ ਗਲਤ ਖਿਆਲਾਂ ਦੀਆਂ ਤਰੰਗਾਂ ਇੱਥੇ ਛੋੜ ਦਿੱਤੀਆਂ, ਇਹਨੇ ਤੇ ਮੈਲਾ ਕੀਤਾ ਹੈ ਸੂਖਸ਼ਮ ਰੂਪ ਦੇ ਵਿੱਚ, ਔਰ ਇਹ ਗੁਨਾਹ ਹੈ, ਇਹ ਪਾਪ ਹੈ। ਰਹਿਤਨਾਮਿਆਂ ਵਿੱਚ ਇਸ ਢੰਗ ਦੀ ਬਕਾਇਦਾ ਵਿਚਾਰ ਦਰਜ ਹੈ। ਭਗਤ ਕਬੀਰ ਵੀ ਕਹਿੰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ। ਜਦ ਤੂੰ ਸਤਸੰਗ ਵਿੱਚ ਜਾਵੇਂ, ਇਕੱਲਾ ਹੀ ਜਾਵੇਂ, ਨਾਲ ਕਿਸੇ ਨੂੰ ਨਾਲ ਲੈ ਕੇ ਜਾ। ਇਹਦਾ ਮਤਲਬ ਪਰਿਵਾਰ ਨੂੰ, ਬੱਚਿਆਂ ਨੂੰ, ਮਿੱਤਰਾਂ ਨੂੰ, ਪੁੱਤਰਾਂ ਨੂੰ, ਦੋਸਤਾਂ ਨੂੰ ਨਾਲ ਲੈ ਕੇ ਨਾ ਜਾਈਏ। ਇਸ ਤਰ੍ਹਾਂ ਦੀ ਗੱਲ ਕਬੀਰ ਨਹੀਂ ਕਹਿ ਰਹੇ। ਉਹ ਤੇ ਪੁੰਨ ਹੋਵੇਗਾ ਜੋ ਇੱਕ ਬੰਦਾ ਦੂਜੇ ਨੂੰ ਲਿਆਵੇ, ਤੀਜੇ ਨੂੰ ਲਿਆਵੇ, ਚੌਥੇ ਨੂੰ ਲਿਆਵੇ। ਪਰ ਕਬੀਰ ਐਸਾ ਕਿਉਂ ਕਹਿ ਰਹੇ ਨੇ ਕਿ ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਇ। ਜਦ ਤੂੰ ਸਤਸੰਗ ਦੇ ਚ ਜਾਵੇਂ ਤੇ ਸਤ ਦੀ ਭਾਵਨਾ, ਪ੍ਰਮਾਤਮਾ ਦੀ ਭਾਵਨਾ, ਉਹਦੀ ਤੜਪ ਹਿਰਦੇ ਚ ਲੈ ਕੇ ਜਾਈਂ, ਵਾਸਨਾ ਲੈ ਕੇ ਨਾ ਜਾਈਂ, ਕ੍ਰੋਧ ਲੈ ਕੇ ਨਾ ਜਾਈਂ, ਲੋਭ ਨੂੰ ਲੈ ਕੇ ਨਾ ਜਾਈਂ। ਜਿੱਥੇ ਤੂੰ ਪੈਰਾਂ ਦੀਆਂ ਜੁੱਤੀਆਂ ਜੋੜੇ ਉਤਾਰ ਕੇ ਆਇਆ, ਕਮ ਸੇ ਕਮ ਇਹ ਸਭ ਕੁਝ ਉੱਥੇ ਹੀ ਰੱਖ ਕੇ ਆਵੀਂ।
ਕਰੀਬਨ ਕਰੀਬਨ ਸਨਾਤਨੀ ਮੰਦਰ, ਗੁਰਦੁਆਰੇ, ਮਸਜਿਦਾਂ ਜੁੱਤੀਆਂ ਨਹੀਂ ਜਾ ਸਕਦੀਆਂ ਇੱਥੇ, ਕਿਉਂਕਿ ਜੁੱਤੀ ਹਰ ਥਾਂ ਤੇ ਜਾਂਦੀ ਹੈ, ਹਰ ਪਾਸੇ ਜਾਂਦੀ ਹੈ, ਮੈਲੀ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਦੁਨਿਆਵੀ ਮੈਲ ਧਾਰਮਿਕ ਮੰਦਰ ਦੇ ਵਿੱਚ ਨਹੀਂ ਲੈ ਜਾਣੀ। ਪਰ ਇਹ ਤੇ ਅਸਥੂਲ ਮੈਲ ਹੋ ਗਈ, ਮੋਟੀ ਮੈਲ ਹੋ ਗਈ, ਜੋੜੇ ਬਾਹਰ ਰੱਖਣੇ ਨੇ ਕਿਉਂਕਿ ਮੈਲੇ ਨੇ ਔਰ ਹਰ ਥਾਂ ਤੇ ਜਾਂਦੇ ਨੇ। ਪਰ ਕਬੀਰ ਕਹਿੰਦੇ ਨੇ ਇੱਕ ਹੋਰ ਵੀ ਮੈਲ ਹੈ, ਉਹ ਵੀ ਨਾਲ ਲੈ ਕੇ ਨਾ ਜਾਈਂ। ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਇ। ਅਗਰ ਮੈਲ ਨਾਲ ਲੈ ਕੇ ਚਲਾ ਗਿਆ ਤਾਂ ਮੰਦਰ ਦੇ ਵਿੱਚ, ਗੁਰਦੁਆਰੇ ਦੇ ਵਿੱਚ ਲਾਭ ਹੋ ਸਕੇ ਇਹ ਜ਼ਰੂਰੀ ਨਹੀਂ, ਨਹੀਂ ਹੋਵੇਗਾ। ਵਾਸ਼ਨਾ ਬਾਹਰ ਰੱਖ ਕੇ ਆਵੀਂ, ਤ੍ਰਿਸ਼ਨਾ ਨੂੰ ਬਾਹਰ ਰੱਖ ਕੇ ਆਵੀਂ, ਕਾਮਨਾਵਾਂ ਨੂੰ ਬਾਹਰ ਰੱਖ ਕੇ ਆਵੀਂ, ਬਦਲੇ ਦੀ ਭਾਵਨਾ ਨੂੰ ਬਾਹਰ ਰੱਖ ਕੇ ਆਵੀਂ, ਹੰਕਾਰ ਨੂੰ ਬਾਹਰ ਰੱਖ ਕੇ ਆਵੀਂ। ਪੈਰਾਂ ਦੀਆਂ ਜੁੱਤੀਆਂ ਮਨੁੱਖ ਬਾਹਰ ਉਤਾਰ ਕੇ ਆਂਦਾ ਹੈ, ਹਜ਼ਾਰਾਂ ਤਰ੍ਹਾਂ ਦੀਆਂ ਜੁੱਤੀਆਂ ਨਾਲ ਲੈ ਆਉਂਦਾ ਹੈ। ਤੋ ਇਸ ਤਰੀਕੇ ਨਾਲ ਪਵਿੱਤਰ ਮੰਦਰਾਂ ਦੀ ਜਿਹੜੀ ਪਵਿੱਤਰ ਹਵਾ ਹੈ, ਫਿਜ਼ਾ ਹੈ, ਉਹ ਮਲੀਨ ਹੁੰਦੀ ਹੈ ਔਰ ਇਸ ਨੂੰ ਬਹੁਤ ਵੱਡਾ ਗੁਨਾਹ ਮੰਨਿਆ ਗਿਆ। ਚਲੋ ਤੂੰ ਬਾਜ਼ਾਰ ਦੇ ਵਿੱਚ ਸੰਜਮ ਨਹੀਂ ਰੱਖ ਸਕਦਾ, ਚੱਲ ਗਲਤ ਸੋਚਦਾ ਹੈ, ਗੱਲ ਵੱਖਰੀ ਹੈ। ਤੂੰ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਸੰਜਮ ਨਹੀਂ ਰੱਖ ਸਕਦਾ, ਗਲਤ ਬੋਲਦਾ ਹੈ, ਗਲਤ ਸੁਣਦਾ ਹੈ, ਗਲਤ ਸੋਚਦਾ ਹੈ, ਚਲੋ ਮਾਫ। ਪਰ ਇੱਕ ਥਾਂ ਐਸੀ ਜਿੱਥੇ ਤੂੰ ਸੰਜਮ ਰੱਖ, ਨਾ ਗਲਤ ਬੋਲ, ਨਾ ਗਲਤ ਸੁਣ ਔਰ ਨਾ ਹੀ ਗਲਤ ਸੋਚ। ਗਲਤ ਬੋਲਣਾ ਜਗਤ ਨੂੰ ਦਿਖਾਈ ਦੇ ਜਾਂਦਾ ਹੈ, ਗਲਤ ਸੋਚਣਾ ਨਹੀਂ ਦਿਖਾਈ ਦਿੰਦਾ। ਉਹ ਸੂਖਸ਼ਮ ਮੈਲ ਹੈ, ਨਹੀਂ ਦਿਖਾਈ ਦਿੰਦੀ। ਮੈਂ ਗੁਰੂ ਦੀ ਹਜ਼ੂਰੀ 'ਚ ਬੈਠਾ ਇੱਥੇ ਸਟੇਜ ਤੇ, ਤੁਸੀਂ ਸਾਹਮਣੇ ਬੈਠੇ ਹੋ। ਅਗਰ ਮੈਂ ਅੰਦਰੋਂ ਗਲਤ ਸੋਚਾਂ ਤੁਹਾਨੂੰ ਕੀ ਪਤਾ, ਔਰ ਤੁਸੀਂ ਗਲਤ ਸੋਚੋ, ਗੁਸਤਾਖੀ ਮਾਫ, ਮੈਨੂੰ ਕੀ ਪਤਾ ਹੈ। ਉਹ ਤੇ ਖੁੱਲ੍ਹ ਹੈ, ਦੂਸਰੇ ਨੂੰ ਨਹੀਂ ਦਿਖਾਈ ਦਿੰਦੀ, ਪਰ ਇਹ ਮੈਲ ਹੈ, ਇਹਦੇ ਨਾਲ ਪਵਿੱਤਰ ਅਸਥਾਨ ਮੈਲਾ ਹੁੰਦਾ ਹੈ। ਇਸ ਵਾਸਤੇ ਆਖਿਆ ਗਿਆ ਇੱਕ ਜਗ੍ਹਾ ਐਸੀ ਰਹਿਣ ਦਿਓ ਜਿਹੜੀ ਪੂਰਨ ਪਵਿੱਤਰ ਹੋਵੇ, ਤਾਂ ਕਿ ਉੱਥੋਂ ਦੀ ਪਵਿੱਤਰ ਫਿਜ਼ਾ ਹਰ ਇੱਕ ਨੂੰ ਮੁਤਾਸਰ ਕਰੇ, ਹਰ ਇੱਕ ਨੂੰ ਪ੍ਰਭਾਵਿਤ ਕਰੇ। ਜਿਸ ਅਸਥਾਨ ਤੇ ਪਾਠ, ਪੂਜਾ, ਕਥਾ, ਕੀਰਤਨ, ਪ੍ਰਮਾਤਮਾ ਦੀ ਬੰਦਗੀ ਬਹੁਤ ਜ਼ਿਆਦਾ ਹੋਵੇ, ਉਹ ਜਗ੍ਹਾ ਬਹੁਤ ਪਵਿੱਤਰ ਹੁੰਦੀ ਹੈ ਔਰ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਇੱਕ ਨਹੀਂ ਹਜ਼ਾਰਾਂ ਮਨੁੱਖਾਂ ਦਾ ਐਸਾ ਕਹਿਣਾ ਹੈ ਕਿ ਆਸਾ ਦੀ ਵਾਰ ਹੋਰ ਗੁਰਦੁਆਰਿਆਂ 'ਚ ਵੀ ਸੁਣਦੇ ਹਾਂ, ਸੀਸਗੰਜ ਵੀ ਸੁਣਦੇ ਹਾਂ, ਬੰਗਲਾ ਸਾਹਿਬ ਵੀ ਸੁਣਦੇ ਹਾਂ, ਪਰ ਮਨ ਦੇ ਉੱਤੇ ਜ਼ਿਆਦਾ ਅਸਰ ਪੈਂਦਾ ਹੈ।
ਅੰਮ੍ਰਿਤਸਰ ਦਾ ਸ਼ਹਿਰ ਗੁਰਦੁਆਰਿਆਂ ਨਾਲ ਭਰਿਆ ਹੋਇਆ ਹੈ, ਪਰ ਉੱਥੋਂ ਅੰਮ੍ਰਿਤਸਰ ਦੇ ਵਾਸੀਆਂ ਦਾ ਹੀ ਐਸਾ ਕਹਿਣਾ ਹੈ ਕਿ ਜੋ ਆਨੰਦ, ਰਸ, ਸਕੂਨ ਦਰਬਾਰ ਸਾਹਿਬ ਦੇ ਵਿੱਚ ਮਿਲਦਾ ਹੈ, ਬਾਕੀ ਗੁਰਦੁਆਰਿਆਂ 'ਚ ਨਹੀਂ ਮਿਲਦਾ। ਕਾਰਨ ਬਾਣੀ ਉਹੀ ਹੈ। ਔਰ ਕਈ ਦਫਾ ਬਹੁਤ ਅੱਛੇ ਸੁੰਦਰ ਜਥੇ ਕੀਰਤਨ ਕਰ ਰਹੇ ਹੁੰਦੇ ਨੇ, ਪਾਠ ਉਹੀ ਬਾਣੀ ਦਾ ਚੱਲ ਰਿਹਾ ਹੈ, ਬੈਠਣ ਨੂੰ ਮਨ ਨਹੀਂ ਕਰਦਾ, ਮਨ ਕਰਦਾ ਚਲੀਏ ਦਰਬਾਰ ਸਾਹਿਬ। ਸੀਸਗੰਜ ਸਾਹਿਬ ਤੋਂ ਦਸ ਦਸ ਵੀਹ ਵੀਹ ਮੀਲ ਤੋਂ ਲੋਕੀ ਚੱਲ ਕੇ ਆ ਰਹੇ ਨੇ। ਉਹਨਾਂ ਦੀ ਆਪਣੀ ਕਲੋਨੀ 'ਚ ਦੋ ਦੋ ਚਾਰ ਚਾਰ ਗੁਰਦੁਆਰੇ ਨੇ। ਔਰ ਦਿੱਲੀ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਸਿਆਣੇ ਬੰਦਿਆਂ ਨੇ ਪ੍ਰਸ਼ਨ ਕੀਤਾ ਹੈ, ਕਹਿੰਦੇ ਸਮਝ ਨਹੀਂ ਆਈ, ਉੱਥੇ ਬੈਠਦਿਆਂ ਬੈਠਣ ਨੂੰ ਜੀ ਨਹੀਂ ਕਰਦਾ, ਜੀ ਕਰਦਾ ਚਲੀਏ ਸੀਸਗੰਜ, ਜੀ ਕਰਦਾ ਚਲੀਏ ਬੰਗਲਾ ਸਾਹਿਬ। ਮੇਰਾ ਇੱਕੋ ਹੀ ਉਹਨਾਂ ਲਈ ਜਵਾਬ ਸੀ, ਮੈਂ ਕਿਹਾ ਜਿਨ੍ਹਾਂ ਕਲੋਨੀਆਂ 'ਚ ਤੁਸੀਂ ਰਹਿੰਦੇ ਹੋ ਉੱਥੇ ਜੋ ਗੁਰਦੁਆਰਾ ਹੈ, ਘੰਟਾ ਡੇਢ ਘੰਟਾ ਸਤਸੰਗ ਹੋਇਆ, ਬਾਕੀ ਤੇ ਕੁਛ ਨਹੀਂ ਨਾ। ਸੀਸਗੰਜ ਬੰਗਲਾ ਸਾਹਿਬ ਦਰਬਾਰ ਸਾਹਿਬ ਚੌਵੀ ਘੰਟੇ ਚੱਲਦਾ ਰਹਿੰਦਾ ਹੈ ਔਰ ਕੋਈ ਨਾ ਕੋਈ ਬੈਠਾ ਹੈ ਪ੍ਰਭੂ ਦੀ ਯਾਦ ਵਿੱਚ, ਪਾਠ ਕਰ ਰਿਹਾ ਹੈ, ਕੀਰਤਨ ਚੱਲ ਰਿਹਾ ਹੈ, ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। ਤੋ ਸ਼ਬਦ ਦੀਆਂ ਤਰੰਗਾਂ, ਸਿਮਰਨ ਦੀਆਂ ਤਰੰਗਾਂ, ਪਵਿੱਤਰ ਭਾਵਨਾਵਾਂ ਦੀਆਂ ਤਰੰਗਾਂ ਹਰ ਵਕਤ ਪੈਦਾ ਹੁੰਦੀਆਂ ਰਹਿੰਦੀਆਂ ਨੇ, ਜ਼ਰੂਰਤ ਤੋਂ ਜ਼ਿਆਦਾ ਨੇ ਉੱਥੇ, ਮਨ ਨੂੰ ਪ੍ਰਭਾਵਿਤ ਕਰਦੀਆਂ ਨੇ। ਗੱਲ ਜਿਹੜੀ ਹੈ ਇਤਨੀ ਹੈ। ਇਸ ਵਾਸਤੇ ਸਤਿਗੁਰਾਂ ਦੀ ਬਾਣੀ ਨੇ ਸਾਫ਼ ਕਹਿ ਦਿੱਤਾ, ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਬਖਾਣੀ। ਇੱਕ ਨਾਮ ਤੋਂ ਬਿਨਾਂ ਅਗਰ ਦੂਜੀ ਗੱਲ ਹੋਵੇਗੀ, ਉਹ ਦੂਜੀ ਗੱਲ ਮੈਲ ਹੈ। ਉਸ ਜਗ੍ਹਾ ਨੂੰ ਮੈਲਾ ਕਰਨਾ ਹੈ, ਫਿਜ਼ਾ ਨੂੰ ਮੈਲਾ ਕਰਨਾ ਹੈ। ਉਸ ਇੱਕ ਨੂੰ ਯਾਦ ਕਰੀਏ, ਉਸ ਇੱਕ ਤੋਂ ਬਿਨਾਂ ਕੁਝ ਹੋਰ ਯਾਦ ਕਰਨਾ ਹੈ, ਘਰ ਦੇ ਚ ਯਾਦ ਕਰ ਲੈ, ਜੋ ਹੈ ਬਾਜ਼ਾਰ ਦੇ ਚ ਯਾਦ ਕਰ ਲੈ, ਇੱਥੇ ਨਾ ਕਰ। ਇੱਥੇ ਕੇਵਲ ਪ੍ਰਭੂ ਨੂੰ, ਕੇਵਲ ਉਸ ਇੱਕ ਦਾ ਜਪ, ਉਸ ਇੱਕ ਦੀ ਯਾਦ। ਔਰ ਮੈਂ ਅਰਜ਼ ਕਰਾਂ, ਸਿਰਫ ਇਸ ਨੂੰ ਹੀ ਪਾਪ ਨਾ ਸਮਝ ਲੈਣਾ ਕਿ ਕੋਈ ਬੰਦਾ ਜੁੱਤੀਆਂ ਪਹਿਨ ਕੇ ਇੱਥੇ ਆ ਗਿਆ, ਬਈ ਨਹੀਂ, ਇਸਨੇ ਗਲਤ ਕੰਮ ਕੀਤਾ, ਬੇਅਦਬੀ ਕੀਤੀ ਹੈ, ਜਗ੍ਹਾ ਅਪਵਿੱਤਰ ਕੀਤੀ ਹੈ। ਪਰ ਜੋ ਗਲਤ ਵਿਚਾਰਾਂ ਲੈ ਕੇ ਆ ਗਿਆ ਇੱਥੇ, ਗਲਤ ਸੋਚਣੀ ਲੈ ਕੇ ਆ ਗਿਆ, ਗਲਤ ਵਾਸ਼ਨਾ ਲੈ ਕੇ ਇੱਥੇ ਆ ਗਿਆ, ਉਹਨੇ ਵੀ ਅਸਥਾਨ ਮੈਲਾ ਕੀਤਾ ਹੈ, ਗੁਨਾਹ ਕੀਤਾ ਹੈ, ਉਸਨੇ ਵੀ ਪਾਪ ਕੀਤਾ ਹੈ। ਮਨੁੱਖ ਸਰੀਰ ਦੇ ਤਲ ਤੇ ਸਾਵਧਾਨ ਹੈ, ਮਨ ਦੇ ਤਲ ਤੇ ਸਾਵਧਾਨ ਨਹੀਂ ਹੈ। ਮਨੁੱਖ ਕਈ ਦਫਾ ਵਕਤੀ ਤੌਰ ਤੇ ਸਰੀਰ ਦੇ ਤਲ ਤੇ ਸੰਜਮ ਰੱਖ ਲੈਂਦਾ ਹੈ, ਮਨ ਦੇ ਤਲ ਤੇ ਨਹੀਂ ਰੱਖਦਾ।
ਉਹਦਾ ਇੱਕ ਕਾਰਨ ਮਨ ਤੱਕ ਸੰਸਾਰ ਦੀ ਪਹੁੰਚ ਨਹੀਂ ਹੈ। ਮਨ ਤੱਕ ਪਹੁੰਚ ਹੈ ਸਾਡੀ ਆਪਣੀ ਜਾਂ ਪ੍ਰਮਾਤਮਾ ਦੀ। ਮਨ ਨੂੰ ਵੇਖ ਸਕਦੇ ਹਾਂ ਅਸੀਂ ਖੁਦ ਕਿ ਮੈਂ ਕੀ ਸੋਚ ਰਿਹਾ, ਕੀ ਵਿਚਾਰ ਰਿਹਾ, ਐਸਾ ਖੁਦ ਮੈਂ ਦੇਖ ਸਕਦਾ। ਪਰਮਾਤਮਾ ਤੇ ਦੇਖਦਾ ਹੀ ਹੈ, ਤੇ ਖੁਦ ਮਨੁੱਖ ਦੇਖੇ ਨਾ ਤਾਂ ਕਈ ਦਫਾ ਖਿਆਲ ਆ ਜਾਂਦਾ ਹੈ ਪਰਮਾਤਮਾ ਕੀ ਦੇਖਦਾ ਹੋਵੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਮਨੋਚਿੰਤਕ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਜੋ ਆਪਣਾ ਮਨ ਆਪ ਨਹੀਂ ਦੇਖਦਾ, ਉਹ ਐਸਾ ਸੋਚ ਲੈਂਦਾ ਰੱਬ ਨੂੰ ਕੀ ਪਤਾ ਮੈਂ ਕੀ ਸੋਚਦਾ ਪਿਆ। ਔਰ ਜੋ ਆਪਣਾ ਮਨ ਵੇਖਦਾ ਹੈ, ਉਹਦੇ ਅੰਦਰ ਇੱਕਦਮ ਅਹਿਸਾਸ ਆ ਜਾਂਦਾ ਹੈ ਪ੍ਰਮਾਤਮਾ ਵੇਖ ਰਿਹਾ ਹੈ, ਈਸ਼ਵਰ ਵੇਖ ਰਿਹਾ। ਇੱਕ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਔਰ ਜੋ ਆਪਣਾ ਮਨ ਵੇਖਦਾ ਹੈ, ਗੁਰੂ ਨਾਨਕ ਉਸ ਨੂੰ ਕਹਿੰਦੇ ਨੇ ਗੁਰਮੁਖ ਹੈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ, ਸਾਫ਼ ਕਹਿ ਦਿੱਤਾ ਹੈ। ਸਾਰਾ ਜਗਤ ਆਪਣਾ ਤਨ ਵੇਖਦਾ ਹੈ, ਮੂੰਹ ਮੱਥਾ ਵੇਖਦਾ ਹੈ ਸ਼ੀਸ਼ੇ ਦੇ ਵਿੱਚ, ਪਰ ਸਾਹਿਬ ਕਹਿੰਦੇ ਮਨ ਵੀ ਇੱਕ ਸ਼ੀਸ਼ਾ ਹੈ। ਇਹਦੇ ਚੋਂ ਕੀ ਦਿਖਾਈ ਦਿੰਦਾ ਹੈ? ਇਹਦੇ ਚੋਂ ਦਿਖਾਈ ਦਿੰਦੀ ਹੈ ਸਾਡੀ ਸੋਚਣੀ, ਸਾਡੇ ਵਿਚਾਰ, ਸਾਡੀਆਂ ਯਾਦਾਂ ਸਾਹਮਣੇ ਆਉਣਗੀਆਂ। ਅਗਰ ਕੋਈ ਮਨੁੱਖ ਮਨ ਨੂੰ ਸਾਹਮਣੇ ਰੱਖੇ ਤਾਂ ਫੌਰਨ ਪਤਾ ਚੱਲੇਗਾ ਮੈਂ ਕਿਸ ਨੂੰ ਯਾਦ ਕਰ ਰਿਹਾ, ਕੀ ਸੋਚ ਰਿਹਾ, ਕਿਹੜੇ ਫੁਰਨੇ ਚੱਲ ਰਹੇ ਨੇ। ਮਨ ਨੂੰ ਸਾਹਮਣੇ ਰੱਖ ਕੇ ਆਪਣੇ ਵਿਚਾਰਾਂ ਨੂੰ, ਆਪਣੀ ਸੋਚਣੀ ਨੂੰ, ਆਪਣੀ ਯਾਦਾਂ ਨੂੰ ਜੋ ਦੇਖੇ, ਸਾਹਿਬ ਕਹਿੰਦੇ ਨੇ ਗੁਰਮੁਖ ਹੈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ, ਕੋਈ ਵਿਰਲਾ ਗੁਰਮੁਖ ਹੈ। ਔਰ ਜੋ ਐਸਾ ਦੇਖੇਗਾ ਉਹਨੂੰ ਦਿਸ ਪਏਗਾ ਮਨ ਦੇ ਵਿੱਚ ਕੀ ਚੱਲਦਾ ਹੈ, ਔਰ ਉਹਨੂੰ ਇੱਕ ਇੱਕਦਮ ਅਹਿਸਾਸ ਹੋ ਜਾਏਗਾ ਕਿ ਪ੍ਰਮਾਤਮਾ ਵੇਖਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਅੰਤਰਜਾਮੀ ਸੁਨ ਕੰਪਤ ਹੂੰ ਅੰਤਰਗਤ। ਹੇ ਪ੍ਰਭੂ, ਮੈਨੂੰ ਕੰਬਣੀ ਛਿੜ ਜਾਂਦੀ ਹੈ, ਹੇ ਗੁਰੂ, ਮੈਂ ਤੇ ਕੰਬ ਉੱਠਦਾ ਜਦ ਮੈਂ ਇਹ ਸੁਣਦਾ ਤੇ ਜਦ ਮੈਨੂੰ ਇਹ ਪਤਾ ਚੱਲਦਾ ਹੈ ਕਿ ਤੂੰ ਇਹ ਵੀ ਵੇਖ ਲੈਂਦਾ ਕਿ ਅੰਦਰ ਵਿਚਾਰ ਕੀ ਚੱਲਦੇ ਨੇ, ਮੈਂ ਸੋਚਦਾ ਕੀ ਪਿਆ, ਮੈਂ ਕਿਸ ਨੂੰ ਯਾਦ ਕਰ ਰਿਹਾ। ਤੇ ਜਦ ਮੈਨੂੰ ਪਤਾ ਚੱਲਦਾ ਹੈ ਕਿ ਤੇਰੀ ਇੱਥੇ ਤੱਕ ਪਹੁੰਚ ਹੈ, ਤੂੰ ਅੰਤਰਯਾਮੀ ਹੈ, ਅੰਦਰ ਦੀ ਗੱਲ ਜਾਣਦਾ ਹੈ, ਤੂੰ ਅੰਤਰ ਦਾ ਗਿਆਤਾ ਹੈ, ਬਾਹਰੋਂ ਕੋਈ ਕੀ ਕਰ ਰਿਹਾ ਹੈ ਇਹ ਤੇ ਤੂੰ ਵੇਖਦਾ ਹੈ, ਪਰ ਅੰਦਰੋਂ ਕੋਈ ਕੀ ਸੋਚ ਰਿਹਾ ਹੈ ਤੂੰ ਇਹ ਵੀ ਵੇਖਦਾ ਹੈ। ਭਾਈ ਸਾਹਿਬ ਕਹਿੰਦੇ ਅੰਤਰ ਜਾਮੀ ਸੁਨ ਕੰਪਤ ਹੂੰ ਅੰਤਰਗਤ, ਪਤਿਤ ਪਾਵਨ ਸੁਨ ਆਸਰੋ ਉਰਧਾਰ ਹੂੰ। ਇੱਕ ਸੂਤਰ ਹੈ ਕਿ ਜੋ ਆਪਣਾ ਮਨ ਵੇਖਦਾ ਉਸ ਦੇ ਅੰਦਰ ਇੱਕਦਮ ਅਹਿਸਾਸ ਹੋਵੇਗਾ ਪ੍ਰਮਾਤਮਾ ਵੇਖਦਾ ਹੈ।
ਦੇਖ ਰਿਹਾ ਮੇਰੀ ਸੋਚਣੀ ਨੂੰ, ਦੇਖ ਰਿਹਾ ਮੇਰੇ ਵਿਚਾਰਾਂ ਨੂੰ। ਐਸਾ ਮਨੁੱਖ ਮਨ ਦੇ ਤਲ ਤੇ ਸੰਜਮ ਰੱਖੇਗਾ, ਦੂਸਰਾ ਨਹੀਂ ਰੱਖ ਸਕਦਾ, ਕਿਉਂਕਿ ਮਨ ਤੱਕ ਸਮਾਜ ਦੀ ਪਹੁੰਚ ਨਹੀਂ ਹੈ, ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ। ਮੈਂ ਮਨ ਨਾਲ ਚੋਰੀ ਕਰਾਂ, ਪੁਲਿਸ ਨਹੀਂ ਪਕੜ ਸਕਦੀ। ਕੋਈ ਮਨ ਨਾਲ ਕਤਲ ਕਰੇ, ਕਾਨੂੰਨ ਦੇ ਕਚ ਜੋ ਹੈ ਕਟਹਿਰੇ 'ਚ ਨਹੀਂ ਖੜਾ ਕੀਤਾ ਜਾ ਸਕਦਾ। ਕੋਈ ਮਨ ਨਾਲ ਕਿਸੇ ਦੇ ਘਰ ਨੂੰ ਅੱਗ ਲਾਵੇ, ਸੋਚੇ, ਉਹਨੂੰ ਅਦਾਲਤ ਦੇ 'ਚ ਨਹੀਂ ਖੜਾ ਕੀਤਾ ਜਾ ਸਕਦਾ, ਹਥਕੜੀ ਨਹੀਂ ਪਹਿਨਾਈ ਜਾ ਸਕਦੀ, ਉਹਨੂੰ ਨਹੀਂ ਪਕੜਿਆ ਜਾ ਸਕਦਾ। ਮਨ ਨਾਲ ਕਰਨ ਦੀ ਪੂਰੀ ਖੁੱਲ੍ਹ ਹੈ, ਪੱਕੀ ਖੁੱਲ੍ਹ ਹੈ। ਮਨ ਤੱਕ ਸਮਾਜ ਦੀ ਪਹੁੰਚ ਨਹੀਂ, ਮਨ ਤੱਕ ਸੰਸਾਰ ਦੀ ਪਹੁੰਚ ਨਹੀਂ, ਮਨ ਤੱਕ ਕਾਨੂੰਨ ਦੀ ਪਹੁੰਚ ਨਹੀਂ। ਮਨ ਤੱਕ ਪਹੁੰਚ ਹੈ ਆਪਣੀ ਜਾਂ ਪ੍ਰਮਾਤਮਾ ਦੀ, ਬਸ ਦੋਵਾਂ ਦੀ ਪਹੁੰਚ ਹੈ, ਤੀਸਰੇ ਦੀ ਕੋਈ ਪਹੁੰਚ ਨਹੀਂ। ਤੇ ਖੁਦ ਮਨੁੱਖ ਆਪਣਾ ਮਨ ਵੇਖੇ ਨਾ, ਤਾਂ ਯਕੀਨ ਜਾਣੋ ਉਸ ਦੇ ਅੰਦਰ ਇੱਕਦਮ ਅਹਿਸਾਸ ਪੈਦਾ ਹੁੰਦਾ, ਪ੍ਰਮਾਤਮਾ ਕੀ ਵੇਖਦਾ ਹੈ। ਪਰਮਾਤਮਾ ਉਹੀ ਕੁਝ ਵੇਖਦਾ ਜੋ ਸੰਸਾਰ ਵੇਖਦਾ ਹੈ, ਤੇ ਸੰਸਾਰ ਤੇ ਬਾਹਰੋਂ ਵੇਖਦਾ, ਅੰਦਰ ਤੱਕ ਸੰਸਾਰ ਦੀ ਪਹੁੰਚ ਨਹੀਂ ਹੈ, ਅੰਦਰ ਤੱਕ ਕਾਨੂੰਨ ਦੀ ਪਹੁੰਚ ਨਹੀਂ ਹੈ। ਅੰਤਰਯਾਮੀ ਕੇਵਲ ਪ੍ਰਮਾਤਮਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਮੈਂ ਤੇ ਕੰਬ ਉੱਠਦਾ ਜਦ ਮੈਨੂੰ ਪਤਾ ਚੱਲਦਾ ਤੂੰ ਅੰਤਰਯਾਮੀ ਹੈ। ਔਰ ਉਹ ਅੰਤਰਯਾਮੀ ਹੈ, ਐਸਾ ਖਿਆਲ ਕਦੋਂ ਪੈਦਾ ਹੋਵੇਗਾ? ਜਦ ਮਨੁੱਖ ਖੁਦ ਅੰਤਰ ਮੁਖ ਹੋ ਕੇ ਅੰਤਰ ਝਾਤੀ ਮਾਰੇਗਾ। ਜਾਂ ਇੰਜ ਕਹਿ ਲਓ, ਜੋ ਆਪਣਾ ਮਨ ਵੇਖਦਾ ਹੈ ਉਹਨੂੰ ਹੀ ਮਹਿਸੂਸ ਹੁੰਦਾ ਹੈ ਕਿ ਪਰਮਾਤਮਾ ਵੇਖ ਰਿਹਾ ਹੈ। ਜੋ ਆਪਣੇ ਵਿਚਾਰਾਂ ਨੂੰ ਵੇਖਦਾ ਹੈ ਉਹਨੂੰ ਇੱਕਦਮ ਮਹਿਸੂਸ ਹੁੰਦਾ ਹੈ ਨਿਰੰਕਾਰ ਵੇਖ ਰਿਹਾ ਹੈ। ਜੋ ਆਪਣੀ ਸੋਚਣੀ ਨੂੰ ਵੇਖਦਾ ਹੈ ਉਹਨੂੰ ਇੱਕਦਮ ਅਹਿਸਾਸ ਹੋ ਜਾਂਦਾ ਹੈ ਪ੍ਰਮਾਤਮਾ ਵੇਖ ਰਿਹਾ ਹੈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਤੋ ਸਤਸੰਗ ਦੇ ਵਿੱਚ ਜਿੱਥੇ ਹੱਥਾਂ ਦਾ ਸੰਜਮ ਰੱਖਣਾ ਹੈ, ਪੈਰਾਂ ਦਾ ਸੰਜਮ ਰੱਖਣਾ ਹੈ, ਦ੍ਰਿਸ਼ਟੀ ਦਾ ਸੰਜਮ ਰੱਖਣਾ ਹੈ, ਕੰਨਾਂ ਦਾ ਸੰਜਮ ਰੱਖਣਾ ਹੈ, ਬੋਲਣ ਦਾ ਸੰਜਮ ਰੱਖਣਾ ਹੈ, ਸੋਚਣ ਦਾ ਵੀ ਸੰਜਮ ਰੱਖਣਾ ਹੈ। ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਬਖਾਣੀਏ। ਰਸਨਾ ਬੋਲੇ ਤੇ ਇੱਕ ਦੀ ਗੱਲ, ਕੰਨ ਸੁਣਨ ਇੱਕ ਨੂੰ, ਦਿਮਾਗ ਸੋਚੇ ਇੱਕ ਨੂੰ, ਮਨ ਵਿਚਾਰੇ ਇੱਕ ਨੂੰ। ਔਰ ਸੰਗਤ ਦੇ ਵਿੱਚ ਬੈਠਣ ਦਾ ਇੱਕ ਢੰਗ ਵੀ ਦੱਸਿਆ ਗੁਰਬਾਣੀ ਨੇ। ਸਰੀਰਕ ਤੌਰ ਤੇ ਮੈਂ ਨਹੀਂ ਕਹਿ ਰਿਹਾ, ਸਰੀਰਕ ਮਜਬੂਰੀਆਂ ਹਰ ਇੱਕ ਦੀਆਂ ਅਲੱਗ-ਅਲੱਗ ਹੋ ਸਕਦੀਆਂ। ਸਰੀਰਕ ਤਲ ਦੀ ਗੱਲ ਨਹੀਂ, ਇਸ ਨੂੰ ਕਿਧਰੇ ਸਰੀਰਕ ਤਲ ਤੇ ਨਾ ਲੈਣਾ। ਸਾਧ ਸੰਗਤ ਮਿਲ ਰਹੀਏ ਮਾਧੋ, ਜੈਸੇ ਮਦਪ ਮਖੀਰਾ। ਭਗਤ ਰਵਿਦਾਸ, ਜਿੱਥੇ ਕਬੀਰ ਕਹਿੰਦੇ ਨੇ ਸਤ ਸੰਗਤ 'ਚ ਜਾਵੀਂ ਕਿਸੇ ਨੂੰ ਨਾਲ ਲੈ ਕੇ ਨਾ ਜਾਈਂ, ਸਭ ਕੁਝ ਬਾਹਰ ਸੁੱਟ ਕੇ ਆਵੀਂ। ਗਲਤ ਸੋਚਣੀ, ਗਲਤ ਵਿਚਾਰ, ਵਾਸ਼ਨਾ ਸਭ ਬਾਹਰ ਰੱਖ ਕੇ ਆਵੀਂ, ਲਾਭ ਹੋਵੇਗਾ। ਜੇ ਸਭ ਕੁਝ ਨਾਲ ਲੈ ਕੇ ਆਇਆ, ਇਹ ਆਸਾ ਦੀ ਵਾਰ ਦਾ ਕੀਰਤਨ ਉੱਥੇ ਪਹੁੰਚੇਗਾ ਹੀ ਨਹੀਂ। ਜੋ ਨਾਲ ਲੈ ਕੇ ਆਇਆ ਨੇ ਰੋਕ ਖੜੀ ਕਰ ਦੇਣੀ ਹੈ।
ਉੱਥੇ ਸ਼੍ਰੀ ਰਵਿਦਾਸ ਕਹਿੰਦੇ ਨੇ, ਸਾਧ ਸੰਗਤ ਮਿਲ ਰਹੀਏ ਮਾਧੋ। ਕਿਸ ਤਰ੍ਹਾਂ? ਜੈਸੇ ਮਦਪ ਮਖੀਰਾ, ਜੈਸੇ ਸ਼ਹਿਦ ਦੀ ਮੱਖੀ ਫੁੱਲ ਤੇ ਬੈਠ ਜਾਂਦੀ ਹੈ, ਰਸ ਕੱਢਦੀ ਹੈ। ਉਹਨੂੰ ਨਹੀਂ ਪਤਾ ਕਿੰਨੀਆਂ ਮੱਖੀਆਂ ਆਈਆਂ ਤੇ ਕਿਤਨੀਆਂ ਤ੍ਰਿਪਤ ਹੋ ਕੇ ਚਲੀਆਂ ਗਈਆਂ, ਨਹੀਂ ਦੇਖਦੀ, ਰਸ ਦੇ ਚ ਲੀਨ ਹੋ ਜਾਂਦੀ ਹੈ। ਮੈਂ ਰਾਤ ਅਰਜ਼ ਕੀਤੀ ਸੀ ਕਿ ਸਮਾਧੀ ਸਿਰਫ ਮਨੁੱਖਾਂ ਦੀ ਹੀ ਨਹੀਂ ਲੱਗਦੀ, ਸਮਾਧੀ ਪੰਛੀਆਂ ਤੇ ਪਸ਼ੂਆਂ ਦੀ ਵੀ ਲੱਗਦੀ ਹੈ। ਲੀਨਤਾ ਨੂੰ ਸਮਾਧੀ ਕਹਿੰਦੇ ਨੇ, ਲੀਨ ਹੋ ਜਾਣਾ। ਫੁੱਲ ਦੇ ਰਸ ਦੇ ਵਿੱਚ ਮੱਖੀ ਲੀਨ ਹੋ ਜਾਂਦੀ ਹੈ, ਮਦ ਮਖੀਰਾ, ਸ਼ਹਿਦ ਦੀ ਮੱਖੀ, ਉਹਦੀ ਸਮਾਧੀ ਲੱਗ ਜਾਂਦੀ ਹੈ। ਭੌਰਾ ਲੀਨ ਹੋ ਜਾਂਦਾ ਹੈ, ਉਹਦੀ ਸਮਾਧੀ ਲੱਗ ਜਾਂਦੀ ਹੈ। ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਦਪ ਮਖੀਰਾ। ਇਸ ਤਰ੍ਹਾਂ ਬੈਠ ਤੇ ਤੇ ਤਾਂ ਹੀ ਹੋ ਸਕੇਗਾ ਜੋ ਮਨੁੱਖ ਮਨ ਦੇ ਤਲ ਤੇ ਸੰਜਮ ਸਾਧੇ। ਕਠਨ ਹੈ, ਕਾਰਨ ਕਿਉਂ? ਇੱਕ ਬੈਰੂਨੀ ਅੜਚਣਾ ਨੇ, ਕੁਝ ਅੰਦਰੂਨੀ ਨੇ। ਬੈਰੂਨੀ ਤੇ ਅੰਦਰੂਨੀ ਅੜਚਨ ਕੀ ਹੈ? ਭਗਤ ਕਬੀਰ ਕਹਿੰਦੇ ਸਾਰਾ ਬ੍ਰਹਿਮੰਡ ਕੱਜਲ ਦੀ ਕੋਠੜੀ ਹੈ, ਕਾਲਖ ਪਸਰੀ ਹੋਈ ਹੈ, ਮੈਲ ਪਸਰੀ ਹੋਈ ਹੈ। ਇਤਨੀ ਵੱਡੀ ਮੈਲ ਦੇ ਵਿੱਚ ਆਪਣੇ ਆਪ ਨੂੰ ਨਿਰਮਲ ਰੱਖਣਾ ਔਖੀ ਗੱਲ ਹੈ, ਕਠਨ ਹੈ। ਜਗ ਕਾ ਜਲ ਕੀ ਕੋਠੜੀ ਅੰਧ ਭਰੇ ਤਿਸ ਮਾਹਿ। ਦੋ ਗੱਲਾਂ ਇੱਥੇ ਕਬੀਰ ਨੇ ਕਹਿ ਦਿੱਤੀਆਂ ਨੇ। ਇੱਕ ਤੇ ਕੋਠੜੀ ਕੱਜਲ ਦੀ ਹੈ, ਦੂਸਰਾ ਕੱਜਲ ਨੂੰ ਵੇਖਣ ਵਾਲੀਆਂ ਵੀ ਮਨੁੱਖ ਦੇ ਕੋਲ ਅੱਖਾਂ ਕੋਈ ਨਹੀਂ। ਕਾਲਖ ਨੂੰ ਵੇਖ ਸਕੇ ਅੱਖ ਕੋਈ ਨਹੀਂ, ਪਾਪ ਨੂੰ ਵੇਖ ਸਕੇ ਸਮਝ ਕੋਈ ਨਹੀਂ। ਪਾਪ ਵੀ ਨਹੀਂ ਦਿਖਾਈ ਦਿੰਦਾ, ਬਲਕਿ ਪਾਤਸ਼ਾਹ ਦੀ ਬਾਣੀ ਤੇ ਕਹਿੰਦੀ ਹੈ, ਪਾਪ ਬੁਰਾ ਪਾਪੀ ਕੋ ਪਿਆਰਾ। ਇੱਕ ਪਾਪੀ ਨੂੰ ਪਾਪ ਬੜੇ ਪਿਆਰੇ ਲੱਗਦੇ ਨੇ, ਚੰਗੇ ਲੱਗਦੇ ਨੇ। ਪਾਪ ਦੇ ਚ ਉਸਨੂੰ ਰਸ ਆ ਰਿਹਾ। ਹੁਣ ਜਿਹਨੂੰ ਪਾਪ ਦੇ ਚ ਰਸ ਆ ਰਿਹਾ, ਜਿਹਨੂੰ ਪਾਪ ਪਿਆਰਾ ਲੱਗ ਰਿਹਾ, ਉਹਨੂੰ ਕਿਸ ਤਰ੍ਹਾਂ ਆਖ ਸਕਦੇ ਹਾਂ ਤੂੰ ਪਾਪ ਦਾ ਤਿਆਗ ਕਰ? ਉਹਨੂੰ ਤੇ ਪਾਪ ਨਾਲ ਪਿਆਰ ਹੈ, ਉਹਨੂੰ ਪਾਪ ਤੇ ਚੰਗਾ ਲੱਗਦਾ ਹੈ, ਔਰ ਸਿਰਫ ਚੰਗਾ ਹੀ ਨਹੀਂ ਲੱਗਦਾ, ਪਾਪ ਦੇ ਚ ਉਸਨੂੰ ਰਸ ਆ ਰਿਹਾ ਹੈ, ਸਵਾਦ ਆ ਰਿਹਾ ਹੈ। ਇਹ ਕਿਸ ਤਰ੍ਹਾਂ ਤਿਆਗ ਕਰੇਗਾ? ਪਾਪ ਪਾਪ ਨਹੀਂ ਦਿਖਾਈ ਦਿੰਦਾ, ਕਾਲਖ ਕਾਲਖ ਨਹੀਂ ਦਿਖਾਈ ਦਿੰਦੀ, ਮੈਲ ਮੈਲ ਨਹੀਂ ਦਿਖਾਈ ਦਿੰਦੀ। ਤੇ ਜਦ ਮੈਲ ਮੈਲ ਨਹੀਂ ਦਿਖਾਈ ਦਿੰਦੀ ਤਾਂ ਫਿਰ ਨਿਰਮਲ ਹੋਣ ਦਾ ਖਿਆਲ ਵੀ ਨਹੀਂ ਪੈਦਾ ਹੋਵੇਗਾ। ਔਰ ਆਪਣੀ ਮੈਲ ਇਸ ਵਾਸਤੇ ਵੀ ਨਹੀਂ ਦਿਖਾਈ ਦਿੰਦੀ, ਬਹੁਤ ਨੇੜੇ ਹੈ, ਬਹੁਤ ਨੇੜੇ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅੱਖਾਂ ਦੇ ਉੱਪਰ ਕਿਤਾਬ ਰੱਖ ਦਈਏ ਪੜ੍ਹ ਨਹੀਂ ਸਕਾਂਗੇ, ਕੋਈ ਥੋੜ੍ਹੀ ਜਿਹੀ ਦੂਰੀ ਚਾਹੀਦੀ ਹੈ। ਅੱਖਾਂ ਦੇ ਉੱਪਰ ਤਸਵੀਰ ਨੂੰ ਰੱਖ ਦਈਏ ਵੇਖ ਨਹੀਂ ਸਕਾਂਗੇ, ਥੋੜ੍ਹੀ ਜਿਹੀ ਦੂਰੀ ਚਾਹੀਦੀ ਹੈ। ਆਪਣੀ ਮੈਲ ਬਹੁਤ ਨੇੜੇ ਹੈ, ਬਹੁਤ ਨੇੜੇ, ਨਹੀਂ ਦਿਖਾਈ ਦਿੰਦੀ। ਆਪਣੇ ਗੁਨਾਹ ਬਹੁਤ ਨੇੜੇ ਨੇ, ਬਹੁਤ ਨੇੜੇ ਨੇ, ਨਹੀਂ ਦਿਖਾਈ ਦਿੰਦੇ। ਤੋ ਇੱਕ ਤੇ ਕਾਲਕ ਦਿਖਾਈ ਨਾ ਦੇਵੇ, ਅੰਧਾਪਨ ਤੇ ਦੂਜੀ ਕਾਲਖ ਪਸਰੀ ਹੋਈ ਹੋਵੇ ਤਾਂ ਮਨੁੱਖ ਬੇਦਾਗ ਕਿਸ ਤਰ੍ਹਾਂ ਰਹਿ ਸਕੇ? ਇਸ ਨੂੰ ਡਾਕਟਰ ਮੁਹੰਮਦ ਇਕਬਾਲ ਨੇ ਆਪਣੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਦਰਮਿਆਨ ਕਾਰੇ ਦਰਿਆ ਤਖਤਾ ਬਦਮ ਕਰਦਾ ਅਮੀਂ, ਬਾਜ਼ ਮੀ ਗੋਇੰਦ ਕੇ ਦਾਮਨ ਤਰ ਮਕੁਨ ਹੋਸ਼ਿਆਰ ਬਾਸ਼। ਇਕਬਾਲ ਕਹਿੰਦਾ, ਐ ਖੁਦਾ, ਨਿਰਾਲੀ ਲੀਲਾ ਮੈਂ ਤੇਰੀ ਦੇਖ ਰਿਹਾ। ਦਰਮਿਆਨ ਕਾਰੇ ਦਰਿਆ ਤਖਤਾ ਬਦਮ ਕਰਦਾ ਅਮੀਂ, ਤੂੰ ਮੈਨੂੰ ਲੱਕੜ ਦੇ ਤਖਤੇ ਨਾਲ ਬੰਨ੍ਹ ਦਿੱਤਾ ਹੈ ਤੇ ਸੁੱਟ ਦਿੱਤਾ ਹੈ ਦਰਿਆ ਦੇ ਵਿੱਚ, ਉਸ ਦਰਿਆ ਦੇ ਵਿੱਚ ਜਿਸ ਦੇ ਛੱਲਾਂ ਨੇ, ਤੇ ਹੁਣ ਉੱਪਰੋਂ ਮੈਨੂੰ ਆਖ ਰਿਹਾ ਹੈ ਤੂੰ ਭਿੱਜੀ ਨਾ, ਆਪਣਾ ਦਾਮਨ ਬਚਾਵੀਂ, ਆਪਣੇ ਕੱਪੜੇ ਗਿੱਲੇ ਨਾ ਹੋਣ ਦੇਈਂ, ਬਚਾਵੀਂ। ਦਰਮਿਆਨ ਦਰਿਆ ਤਖਤਾ ਬਦਮ ਕਰਦਾ ਅਮੀਂ, ਗੋਇੰਦ ਕੇ ਦਾਮਨ ਤਰ ਹੋਸ਼ਿਆਰ ਬਾਸ਼। ਐ ਖੁਦਾ, ਇਹ ਮੇਰੇ ਕੋਲ ਨਹੀਂ ਹੋ ਸਕਦਾ ਕਿ ਹੁਣ ਮੈਂ ਆਪਣਾ ਦਾਮਨ ਬਚਾਵਾਂ, ਛਿੱਟੇ ਤੇ ਮੈਨੂੰ ਪੈਣਗੇ, ਇੰਨੀਆਂ ਲਹਿਰਾਂ, ਇਤਨਾ ਉਛਾਲ, ਤੂੰ ਉੱਥੇ ਮੈਨੂੰ ਸੁੱਟ ਦਿੱਤਾ ਹੈ, ਮੈਂ ਕਿਵੇਂ ਆਪਣਾ ਦਾਮਨ ਬਚਾਵਾਂ? ਪਰ ਉੱਥੇ ਜੋ ਆਪਣਾ ਦਾਮਨ ਬਚਾ ਕੇ ਕਿਨਾਰੇ ਲੱਗ ਜਾਂਦੇ ਨੇ, ਬਸ ਉਸੇ ਨੂੰ ਸੰਤ ਕਹਿੰਦੇ ਨੇ, ਉਸੇ ਨੂੰ ਗੁਰਮੁਖ ਕਹਿੰਦੇ ਨੇ, ਉਸੇ ਨੂੰ ਭਗਤ ਕਹਿੰਦੇ ਨੇ, ਉਸੇ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਉਹੀ ਪੂਰਨ ਪੁਰਖ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਲਮਾਨਾ ਢੰਗ ਨਾਲ ਇੱਕ ਪ੍ਰਸ਼ਨ ਕੀਤਾ ਹੈ, ਕਾਜਰ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਰਹਿੰਦਾ ਤੂੰ ਕੱਜਲ ਦੀ ਕੋਠੜੀ ਦੇ ਚ ਹੈ ਔਰ ਮੈਂ ਹੈਰਾਨ ਹਾਂ, ਤੇਰੇ ਕੱਪੜੇ ਨਿਰਮਲ ਸਾਫ਼ ਸੁਥਰੇ, ਤੂੰ ਕਾਲਖ ਤੋਂ ਕਿਸ ਤਰ੍ਹਾਂ ਬਚਾ ਲਿਆ, ਦਾਗ ਤੋਂ ਕਿਸ ਤਰ੍ਹਾਂ ਬਚਾ ਲਿਆ? ਗੁਸਤਾਖੀ ਮਾਫ, ਜਿਸ ਤਰ੍ਹਾਂ ਅੰਧੇ ਨੂੰ ਕਾਲਖ ਨਹੀਂ ਦਿਖਾਈ ਦਿੰਦੀ, ਪਾਪੀ ਨੂੰ ਆਪਣੇ ਤੇ ਦੂਜਿਆਂ ਦੇ ਪਾਪ ਨਹੀਂ ਦਿਖਾਈ ਦਿੰਦੇ, ਚੋਰ ਨੂੰ ਆਪਣੀ ਤੇ ਦੂਜੇ ਦੀ ਚੋਰੀ ਨਹੀਂ ਦਿਖਾਈ ਦਿੰਦੀ, ਜ਼ਾਲਿਮ ਨੂੰ ਆਪਣਾ ਤੇ ਦੂਜੇ ਦਾ ਜ਼ੁਲਮ ਨਹੀਂ ਦਿਖਾਈ ਦਿੰਦਾ। ਮਨੋਵਿਗਿਆਨੀ ਇਸ ਨਾਲ ਸਹਿਮਤ ਨੇ। ਚੋਟੀ ਦੇ ਜ਼ਾਲਿਮ ਨੂੰ ਦੂਜੇ ਦਾ ਜ਼ੁਲਮ ਵੀ ਨਹੀਂ ਦਿਖਾਈ ਦਿੰਦਾ, ਚੋਟੀ ਦੇ ਗੁਨਾਹਗਾਰ ਨੂੰ ਦੂਜੇ ਦੇ ਗੁਨਾਹ ਵੀ ਨਹੀਂ ਦਿਖਾਈ ਦਿੰਦੇ। ਸਹਿਮਤੀ ਹੋ ਜਾਂਦੀ, ਸਮਤਲ ਬਰਾਬਰੀ ਨਹੀਂ ਦਿਖਾਈ ਦਿੰਦੇ। ਜਦ ਗੁਨਾਹ ਦਿਖਾਈ ਨਹੀਂ ਦਿੰਦਾ ਤੇ ਗੁਨਾਹ ਨੂੰ ਧੋਣਾ ਕੀ? ਜਦ ਧੱਬੇ ਦਿਖਾਈ ਨਹੀਂ ਦਿੰਦੇ ਤੇ ਧੱਬਿਆਂ ਨੂੰ ਮਿਟਾਣਾ ਕੀ? ਪਾਪ ਦਾ ਕੋਈ ਅਹਿਸਾਸ ਹੀ ਨਹੀਂ, ਪਾਪ ਦਿਖਾਈ ਨਹੀਂ ਦਿੰਦਾ, ਇਸ ਨੂੰ ਧੋਵੇ ਕੌਣ? ਤੇ ਪਾਪ ਹੀ ਤੇ ਮੈਲ ਹੈ, ਭਰੀਏ ਮਤ ਪਾਪਾਂ ਕੇ ਸੰਗ, ਧੋ ਧੋ ਪੈ ਨਾਵੇ ਕੇ ਰੰਗ। ਆਖਰ ਕਾਲਕ ਹੈ ਕੀ? ਪਾਪ ਜੋ ਮਨ ਤੇ ਪੈਂਦੀ ਹੈ। ਇੱਕ ਕਾਲਖ, ਇੱਕ ਆਲੂਦਗੀ ਉਹ ਹੈ ਜੋ ਤਨ ਤੇ ਪੈਂਦੀ ਹੈ, ਕੱਪੜੇ ਤੇ ਪੈਂਦੀ ਹੈ, ਸਹਿਜੇ ਸਹਿਜੇ ਮੈਲੇ ਆਉਂਦੇ ਨੇ। ਇੱਕ ਆਲੂਦਗੀ ਐਸੀ ਹੈ ਜੋ ਸਿੱਧੀ ਮਨ ਤੇ ਪੈਂਦੀ ਹੈ।
ਔਰ ਕਿਸੇ ਥਾਂ ਤੇ ਬੈਠ ਕੇ ਮਨ ਜ਼ਿਆਦਾ ਬੁਰਾ ਸੋਚੇ, ਸਮਝ ਲੈਣਾ ਉੱਥੇ ਬੁਰੀਆਂ ਤਰੰਗਾਂ ਬਹੁਤ ਜ਼ਿਆਦਾ ਨੇ। ਜਿੱਥੇ ਬੈਠ ਕੇ ਮਨ ਬਹੁਤ ਬੁਰਾ ਸੋਚੇ, ਸਮਝ ਲੈਣਾ ਕਾਲਖ ਬਹੁਤ ਹੈ, ਬਾਹਰ ਦੀਆਂ ਤਰੰਗਾਂ ਇਸ ਨੂੰ ਬਹੁਤ ਪ੍ਰਭਾਵਿਤ ਕਰ ਰਹੀਆਂ ਨੇ। ਜਦ ਕਿ ਗੁਰਬਾਣੀ ਕਹਿੰਦੀ ਹੈ ਮਨ ਆਪਣੇ ਤੇ ਬੁਰਾ ਮਿਟਾਣਾ, ਬੁਰਾਈ ਨੂੰ ਪਹਿਲੇ ਮਨ ਦੇ ਚੋਂ ਕੱਢ। ਤਨ ਦੇ ਤਲ ਤੇ ਤੇ ਚਲੋ ਤੂੰ ਸੰਜਮ ਰੱਖ ਲਵੇਂਗਾ, ਕਾਨੂੰਨ ਵੀ ਹੈ, ਸਮਾਜ ਵੀ ਹੈ, ਤੂੰ ਆਪਣੇ ਹੱਥਾਂ ਨੂੰ ਕਾਬੂ ਰੱਖ ਲਵੇਂਗਾ ਬਈ ਮੈਂ ਇਸ ਹੱਥ ਨਾਲ ਅੱਗ ਨਹੀਂ ਲਾਣੀ, ਕਾਨੂੰਨ ਪਕੜੇਗਾ, ਸਮਾਜ ਪਕੜ ਸਕਦਾ ਹੈ। ਮੈਂ ਇਸ ਜ਼ਬਾਨ ਨਾਲ ਗਲਤ ਨਹੀਂ ਬੋਲਣਾ, ਸੰਸਾਰ ਕੀ ਆਖੇਗਾ। ਔਰ ਕਾਨੂੰਨ ਦੇ ਦਾਇਰੇ 'ਚ ਵੀ ਆ ਸਕਦਾ ਕਿ ਮੈਂ ਜ਼ਬਾਨ ਨਾਲ ਕਵਾਂ ਇਹਦੇ ਘਰ ਨੂੰ ਅੱਗ ਲਾ, ਪਰ ਜੇ ਮਨ ਨਾਲ ਕੋਈ ਕਰੇ, ਨਾ ਸਮਾਜ ਨੂੰ ਪਤਾ ਨਾ ਕਾਨੂੰਨ ਨੂੰ ਪਤਾ, ਪਹੁੰਚ ਹੀ ਨਹੀਂ ਹੈ, ਬਿਲਕੁਲ ਖੁੱਲ੍ਹਾ ਹੈ। ਇਸ ਵਾਸਤੇ ਇਸ ਸਦੀ ਦੇ ਵਿੱਚ, ਅਜੋਕੇ ਯੁੱਗ ਦੇ ਵਿੱਚ ਮਨੁੱਖ ਦਾ ਮਨ ਕਾਲਖ ਨਾਲ ਭਰ ਗਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਹੈਰਾਨ ਹਾਂ ਇਸ ਕੱਜਲ ਦੀ ਕੋਠੜੀ ਦੇ ਵਿੱਚ ਤੂੰ ਆਪਣੇ ਕੱਪੜੇ ਨਿਰਮਲ ਕਿਸ ਤਰ੍ਹਾਂ ਰੱਖ ਲਏ। ਕਾਜਰ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਇਤਨੀ ਅਪਵਿੱਤਰਤਾ ਹੋਵੇ, ਇਤਨੀ ਕਾਲਖ ਹੋਵੇ, ਤੇ ਫਿਰ ਤੂੰ ਬੇਦਾਗ, ਤੇਰੇ ਹੱਥ ਨਿਰਮਲ, ਤੇਰੇ ਪੈਰ ਨਿਰਮਲ, ਤੇਰੀ ਰਸਨਾ ਨਿਰਮਲ, ਤੇਰਾ ਦਿਲ ਦਿਮਾਗ ਨਿਰਮਲ, ਤੇਰੇ ਹੱਥਾਂ ਨੇ ਕਦੀ ਕੁਝ ਗਲਤ ਨਹੀਂ ਕੀਤਾ, ਤੇਰੇ ਪੈਰ ਕਿਸੇ ਗਲਤ ਪਾਸੇ ਨਹੀਂ ਚਲੇ, ਤੇਰੀ ਜ਼ਬਾਨ ਨੇ ਕਦੀ ਗਲਤ ਬਿਆਨੀ ਨਹੀਂ ਕੀਤੀ, ਤੇਰੇ ਦਿਮਾਗ ਨੇ ਕਦੀ ਗਲਤ ਸੋਚਿਆ ਨਹੀਂ, ਤੇਰੇ ਕੰਨਾਂ ਨੇ ਕਦੀ ਗਲਤ ਸੁਣਿਆ ਨਹੀਂ। ਇਹ ਤੂੰ ਆਪਣੇ ਆਪ ਨੂੰ ਬੇਦਾਗ ਰੱਖਿਆ ਤੇ ਕਿਸ ਤਰ੍ਹਾਂ ਰੱਖਿਆ ਹੈ? ਕਾਜਰ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਸਤਿਗੁਰੂ ਇੱਥੇ ਤੱਕ ਨਹੀਂ ਰੁਕਦੇ, ਅਗਾਂਹ ਕਹਿੰਦੇ ਨੇ ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਪਇਓਰੀ। ਅਨਗਰੋ ਕਹਿੰਦੇ ਨੇ ਬਖਸ਼ਿਸ਼ ਨੂੰ। ਦੱਸ ਤੇ ਸਹੀ ਮੈਨੂੰ ਤੇਰੇ ਤੇ ਬਖਸ਼ਿਸ਼ ਕਿਹੜੀ ਹੋ ਗਈ ਹੈ ਜਿਸ ਨੀਂਦ ਦੇ ਵਿੱਚ ਸਾਰਾ ਸੰਸਾਰ ਸੁੱਤਾ ਪਿਆ, ਤੂੰ ਜਾਗ ਪਿਆ, ਤੂੰ ਸੁਚੇਤ ਹੋ ਗਿਆ। ਮੋਹ ਮਲਨ ਨੀਂਦ ਤੇ ਛੁਟਕੀ।